ਜਦੋਂ ਵੀ ਗਰਭਵਤੀ ਔਰਤ ਬੱਚੇ ਨੂੰ ਡਿਲੀਵਰ ਕਰ ਰਹੀ ਹੁੰਦੀ ਹੈ, ਉਸ ਟਾਈਮ ਜਦੋਂ ਸਟ੍ਰੇਨਿੰਗ ਕਰ ਰਹੇ ਹੁੰਦੇ ਹੈ, ਮਤਲਬ ਬਹੁਤ ਹੀ ਜ਼ਿਆਦਾ ਜ਼ੋਰ ਲਗਾ ਰਹੇ ਹੁੰਦੇ ਆ, ਤਾਂ ਉਸ ਟਾਈਮ ਫਿਸ਼ਰ ਦਾ ਹੋਣਾ ਲਾਜ਼ਮੀ ਦੇਖਿਆ ਗਿਆ ਹੈ ਕਿ ਜਦੋਂ ਮਰੀਜ਼ ਸਟੂਲ ਪਾਸ ਕਰਦਾ ਹੈ, ਜਦੋਂ ਲੈਟਰਿਨ ਪਾਸ ਕਰਦਾ ਹੈ, ਤਾਂ ਉਸ ਵਕਤ ਮਰੀਜ਼ ਦੇ ਗੁਦਾ ਦੇ ਵਿੱਚ ਬਹੁਤ ਹੀ ਤਿੱਖੀ ਦਰਦ ਜਾਂ ਤਿੱਖੀ ਚੁਭਣ ਵਰਗੀ ਦਰਦ ਹੁੰਦੀ ਹੈ, ਜਿਹਨੂੰ ਸ਼ਾਰਪ ਪੇਨ ਕਿਹਾ ਜਾਂਦਾ ਹੈ। ਇਹ ਦਰਦ ਮਰੀਜ਼ ਨੂੰ ਲੈਟਰਿਨ ਪਾਸ ਕਰਨ ਵੇਲੇ ਜਾਂ ਲੈਟਰਿਨ ਪਾਸ ਕਰਨ ਤੋਂ ਬਾਅਦ ਕੁਝ ਸਮਾਂ ਰਹਿ ਸਕਦੀ ਹੈ। ਇਸ ਤੋਂ ਇਲਾਵਾ ਗੁਦਾ ਚੀਰ ਦੇ ਵਿੱਚ ਖੂਨ ਦਾ ਨਿਕਲਣਾ ਵੀ ਹੋ ਸਕਦਾ, ਲੇਕਿਨ ਉਹ ਖੂਨ ਦਾ ਨਿਕਲਣ ਦਾ ਲੱਛਣ ਇਸ ਤਰੀਕੇ ਨਾਲ ਹੁੰਦਾ ਕਿ ਜਦੋਂ ਮਰੀਜ਼ ਲੈਟਰਿਨ ਪਾਸ ਕਰਦਾ ਤਾਂ ਲੈਟਰਿਨ ਦੇ ਨਾਲ ਹੀ ਇੱਕ ਸਟ੍ਰੀਕ ਆਫ ਬਲੱਡ, ਜਿਹਨੂੰ ਕਹਿੰਦੇ ਲੈਟਰਿਨ ਦੇ ਨਾਲ ਲਾਈਨ ਬਲੱਡ ਦੀ ਲੱਗੀ ਵੀ ਆਉਂਦੀ ਹੈ, ਉਸ ਤਰੀਕੇ ਦੇ ਨਾਲ ਇਹਦੇ 'ਚ ਬਲੀਡਿੰਗ ਹੁੰਦੀ ਹੈ। ਭਗੰਦਰ ਇੱਕ ਖਤਰਨਾਕ ਬਿਮਾਰੀ ਹੈ। ਜੇ ਇਹ ਸਿਸਟਮਿਕ ਇਨਫੈਕਸ਼ਨ ਦੇ ਕਰ ਦੇਵੇ, ਮਤਲਬ ਵੀ ਪੂਰੇ ਬਲੱਡ ਇਨਫੈਕਸ਼ਨ ਦੇ ਥਰੂ ਸਿਸਟਮਿਕ ਆਰਗਨਸ ਦੇ ਵਿੱਚ ਇਨਫੈਕਟ ਕਰ ਦੇਵੇ, ਤਾਂ ਇਹ ਜਾਨਲੇਵਾ ਵੀ ਹੋ ਸਕਦੀ ਹੈ। ਇੱਕ ਚੀਜ਼ ਮੈਂ ਇਸ ਵਿੱਚ ਹੋਰ ਦੱਸਣੀ ਚਾਹੁੰਦਾ ਹੈ ਕਿ ਫਿਸ਼ਰ ਜਾਂ ਗੁਦਾ ਚੀਰ ਦੇ ਵਿੱਚ ਜਦੋਂ ਵੀ ਮਰੀਜ਼ ਨੂੰ ਪੇਨ, ਸ਼ਾਰਪ ਥਰੋਬਿੰਗ ਪੇਨ ਹੁੰਦੀ ਹੈ, ਤਾਂ ਲੈਟਰਿਨ ਦਾ ਰਸਤਾ ਬਹੁਤ ਹੀ ਟਾਈਟ ਹੋ ਜਾਂਦਾ ਹੈ। ਉਸ ਦਾ ਕਾਰਨ ਇਹ ਹੁੰਦਾ ਹੈ ਕਿ ਸਾਡੇ ਲੈਟਰਿਨ ਦੇ ਰਸਤੇ ਦੇ ਆਲੇ ਦੁਆਲੇ ਦੋ ਸਫਿੰਕਟਰਸ ਮਸਲ ਫਾਈਬਰਸ ਹੁੰਦੇ ਆ, ਜਿਹਨੂੰ ਐਕਸਟਰਨਲ ਸਫਿੰਕਟਰਸ ਕਿਹਾ ਜਾਂਦਾ ਔਰ ਇੰਟਰਨਲ ਸਫਿੰਕਟਰਸ ਕਿਹਾ ਜਾਂਦਾ ਹੈ। ਜੋ ਇੰਟਰਨਲ ਸਫਿੰਕਟਰਸ ਹੈ, ਉਹ ਸਾਡੇ ਬ੍ਰੇਨ ਦੇ ਕੰਟਰੋਲ ਦੇ ਵਿੱਚ ਹੁੰਦੇ ਆ। ਜਦੋਂ ਵੀ ਪੇਨ ਹੁੰਦੀ ਹੈ ਜਾਂ ਜਦੋਂ ਵੀ ਕੋਈ ਸੱਟ ਵੱਜਦੀ ਹੈ ਗੁਦਾ ਦੇ ਮਾਰਗ ਦੇ ਵਿੱਚ, ਉਹ ਇੰਟਰਨਲ ਸਫਿੰਕਟਰ ਸਪਾਜ਼ਮ ਦੇ ਵਿੱਚ ਆ ਜਾਂਦੇ ਨੇ, ਜਿਹਨੂੰ ਕਿਹਾ ਜਾਂਦਾ ਕਿ ਉਹ ਘੁੱਟ ਜਾਂਦੇ ਨੇ, ਔਰ ਉਹ ਘੁੱਟਣ ਦੇ ਕਰਕੇ ਲੈਟਰਿਨ ਦਾ ਰਸਤਾ ਬਹੁਤ ਟਾਈਟ ਹੋ ਜਾਂਦਾ ਹੈ। ਔਰ ਟਾਈਟ ਹੋਣ ਕਰਕੇ ਜਦੋਂ ਨੈਕਸਟ ਡੇ, ਫਰੀਕੁਐਂਟ ਡੇਜ਼ ਦੇ ਵਿੱਚ ਜਦੋਂ ਵੀ ਮਰੀਜ਼ ਸਟੂਲ ਪਾਸ ਕਰਦਾ ਹੈ, ਤਾਂ ਉਸ ਨੂੰ ਬਹੁਤ ਹੀ ਜ਼ਿਆਦਾ ਦਰਦ ਹੁੰਦਾ ਹੈ ਔਰ ਇੰਜਰੀ ਹੋਣ ਦੇ ਚਾਂਸ ਹੋਰ ਵੱਧ ਜਾਂਦੇ ਨੇ। ਜਦੋਂ ਵੀ ਪੇਸ਼ੈਂਟ ਸਟੂਲ ਪਾਸ ਕਰਦਾ ਹੈ, ਪਾਸ ਕਰਨ ਤੋਂ ਬਾਅਦ ਐਟਲੀਸਟ ਇੱਕ ਸੈਂਟੀਮੀਟਰ ਦਾ ਏਰੀਆ ਉਹ ਚਾਹੇ ਆਪਣੀ ਫਿੰਗਰ ਦੇ ਨਾਲ ਕਲੀਨ ਕਰੇ, ਉਸ ਨੂੰ ਕਰਨਾ ਜ਼ਰੂਰੀ ਹੈ। ਔਰ ਉਸ ਦੇ ਨਾਲ ਉਸ ਏਰੀਆ ਦੇ ਵਿੱਚ ਜੋ ਸਟੂਲ ਫਸਿਆ ਰਹਿ ਜਾਂਦਾ, ਉਹ ਅਗਰ ਸਾਫ਼ ਹੋ ਜਾਂਦਾ ਤਾਂ ਐਬਸੈਸ ਜਾਂ ਗਲੈਂਡਸ ਦਾ ਬਲੌਕ ਹੋਣਾ, ਜਿਹਦੇ ਕਰਕੇ ਫਿਸਟੂਲਾ ਹੁੰਦਾ, ਤਾਂ ਉਹ ਪ੍ਰੀਵੈਂਟ ਕੀਤਾ ਜਾ ਸਕਦਾ ਹੈ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਜਦੋਂ ਵੀ ਅਸੀਂ ਤੁਹਾਡੇ ਰੂਬਰੂ ਹੁੰਨੇ ਹਾਂ ਤਾਂ ਤੁਹਾਡੀ ਸਿਹਤ ਦੀ ਗੱਲ ਕਰਦੇ ਹਾਂ। ਸਿਹਤ ਨੂੰ ਸਹੀ ਰੱਖਣਾ, ਸਿਹਤਮੰਦ ਰਹਿਣਾ ਬਹੁਤ ਜ਼ਰੂਰੀ ਹੈ ਤੇ ਸਮੇਂ ਦੀ ਲੋੜ ਵੀ ਹੈ। ਤੇ ਕੁਝ ਅਜਿਹੀਆਂ ਅਲਾਮਤਾਂ ਨੇ, ਕੁਝ ਅਜਿਹੀਆਂ ਬਿਮਾਰੀਆਂ ਨੇ ਜਿਹੜੀਆਂ ਤੁਹਾਨੂੰ ਘੇਰ ਲੈਂਦੀਆਂ ਨੇ ਤੇ ਉਹਨਾਂ ਤੋਂ ਬਚਾਅ ਵੀ ਬਹੁਤ ਜ਼ਰੂਰੀ ਹੈ। ਤੇ ਅੱਜ ਅਸੀਂ ਉਚੇਚੇ ਤੌਰ ਦੇ ਉੱਤੇ ਇੱਕ ਵਾਰ ਫਿਰ ਪਹੁੰਚੇ ਹਾਂ Bharadwaj Piles Hospital ਦੇ ਵਿੱਚ। ਪਾਇਲਸ ਦਾ ਇੱਥੇ ਆਧੁਨਿਕ ਤਕਨੀਕ ਦੇ ਨਾਲ ਇਲਾਜ ਕੀਤਾ ਜਾਂਦਾ ਹੈ। ਤੁਹਾਨੂੰ ਡਾਕਟਰ ਸਾਹਿਬ ਹੋਰੀ ਕਈ ਨੁਕਤੇ ਵੀ ਦੱਸ ਦਿੰਦੇ ਨੇ ਤੇ ਗਾਈਡ ਵੀ ਕਰਦੇ ਨੇ ਕਿ ਤੁਸੀਂ ਕਿਸ ਤਰ੍ਹਾਂ ਦੇ ਨਾਲ ਆਪਣੇ ਰਹਿਣ ਸਹਿਣ ਦੇ ਵਿੱਚ ਤਬਦੀਲੀ ਕਰਕੇ ਇਹਨਾਂ ਅਲਾਮਤਾਂ ਤੋਂ, ਇਹਨਾਂ ਬਿਮਾਰੀਆਂ ਤੋਂ ਬਚ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ, ਤੁਸੀਂ ਸਮਾਂ ਲੈ ਕੇ ਮਿਲਣਾ ਚਾਹੁੰਦੇ ਹੋ ਤਾਂ ਡਾਕਟਰ ਸਾਹਿਬ ਨੂੰ ਮਿਲ ਵੀ ਸਕਦੇ ਹੋ। ਤੇ ਵੈਸੇ ਤੁਹਾਨੂੰ ਦੱਸ ਦਈਏ ਕਿ ਮੋਰਿੰਡਾ ਦੇ ਬਿਲਕੁਲ ਨਜ਼ਦੀਕ ਹੈ ਮੜੌਲੀ ਕਲਾਂ। ਇੱਥੇ ਆ ਕੇ ਤੁਹਾਨੂੰ ਹਰ ਕੋਈ ਦੱਸ ਦੇਗਾ ਕਿ Bhardwaj Piles Hospital ਹੈ ਕਿੱਥੇ। ਤੇ ਮੇਰੇ ਨਾਲ ਮੌਜੂਦ ਨੇ Dr Sumaksh Bhardwaj. ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ।
ਨਮਸਕਾਰ।
ਡਾਕਟਰ ਸਾਹਿਬ ਦੇ ਬਾਰੇ ਬਹੁਤੇ ਦਰਸ਼ਕ ਜਾਣਦੇ ਨੇ ਕਿ ਡਾਕਟਰ ਸਾਹਿਬ ਨੇ ਵਿਦੇਸ਼ ਤੋਂ ਆਪਣੀ ਪੜ੍ਹਾਈ ਕੀਤੀ ਹੈ। ਲੰਡਨ ਦੇ ਵਿੱਚ ਇਹਨਾਂ ਨੇ ਜਾ ਕੇ ਇੱਕ ਅਜਿਹਾ ਮੁਕਾਮ ਹਾਸਲ ਕੀਤਾ ਕਿ ਗੁੱਦਾ ਰੋਗਾਂ ਦੇ ਮਾਹਰ ਬਣੇ ਤੇ ਹੁਣ ਪੰਜਾਬ ਦੇ ਵਿੱਚ ਆ ਕੇ, ਖਾਸ ਕਰ ਮੋਰਿੰਡਾ ਦੇ ਵਿੱਚ ਆ ਕੇ ਲੋਕਾਂ ਦੀ ਸੇਵਾ ਕਰ ਰਹੇ ਨੇ ਤੇ ਮਰੀਜ਼ਾਂ ਨੂੰ ਇਸ ਤਰ੍ਹਾਂ ਟਰੀਟ ਕਰਦੇ ਨੇ ਜਿਵੇਂ ਪਰਿਵਾਰਕ ਮੈਂਬਰ ਹੁੰਦੇ ਨੇ। ਤੇ ਅੱਜ ਗੱਲ ਕਰਾਂਗੇ ਫਿਸਟੂਲਾ ਦੀ, ਫਿਸ਼ਰ ਦੀ। ਬਵਾਸੀਰ ਤੋਂ ਇਹ ਕਿੰਨੇ ਕੁ ਭਿੰਨ ਨੇ, ਕਿਸ ਤਰ੍ਹਾਂ ਦੇ ਨਾਲ ਇਹਨਾਂ ਦਾ ਇਲਾਜ ਕੀਤਾ ਜਾ ਸਕਦਾ ਹੈ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਇਹ ਜਾਣਾਂਗੇ ਕਿ ਇਹਨਾਂ ਦੇ ਵਿੱਚ ਅੰਤਰ ਕੀ ਹੈ, ਕਿਉਂਕਿ ਲੋਕਾਂ ਦੇ ਵਿੱਚ ਇਹ ਬੜਾ ਸਵਾਲ ਹੁੰਦਾ ਹੈ, ਮਨ ਦੇ ਵਿੱਚ ਵਹਿਮ ਵੀ ਹੁੰਦਾ ਹੈ ਕਿ ਫਿਸਟੂਲਾ, ਫਿਸ਼ਰ ਤੇ ਪਾਇਲਸ ਇੱਕੋ ਹੀ ਚੀਜ਼ ਹੈ, ਕਿਉਂਕਿ ਗੁੱਦਾ ਮਾਰਗ ਦੇ ਨਾਲ ਜੁੜੇ ਹੋਏ ਰੋਗ ਨੇ ਜੀ।
ਬਿਲਕੁਲ ਜੀ, ਜੋ ਐਨਲ ਫਿਸ਼ਰ ਹੈ, ਜਿਹਨੂੰ ਪੰਜਾਬੀ ਦੇ ਵਿੱਚ ਗੁੱਦਚੀਰ ਵੀ ਕਿਹਾ ਜਾਂਦਾ ਹੈ, ਇਹ ਇੱਕ ਵੱਖਰੀ ਬਿਮਾਰੀ ਹੈ ਔਰ ਫਿਸਟਿਊਲਾ, ਜਿਹਨੂੰ ਭਗੰਦਰ ਕਿਹਾ ਜਾਂਦਾ ਹੈ, ਇਹ ਇੱਕ ਵੱਖ ਬਿਮਾਰੀ ਹੈ। ਜੋ ਫਿਸ਼ਰ ਹੁੰਦਾ ਹੈ, ਇਹ ਗੁਦਾ ਮਾਰਗ ਦੇ ਵਿੱਚ ਜਦੋਂ ਚੀਰੇ ਪੈ ਜਾਂਦੇ ਹਨ, ਉਸ ਨੂੰ ਐਨਲ ਫਿਸ਼ਰ ਕਿਹਾ ਜਾਂਦਾ ਹੈ, ਜਿਹਨੂੰ ਪੰਜਾਬੀ ਵਿੱਚ ਗੁਦਚੀਰ ਕਿਹਾ ਜਾਂਦਾ ਹੈ। ਇਹ ਜ਼ਿਆਦਾਤਰ ਇਸ ਦੇ ਕਾਰਨ ਹੋਣ ਦੇ ਇਹ ਨੇ ਕਿ ਜਦੋਂ ਮਰੀਜ਼ ਹਾਰਡ ਸਟੂਲ ਪਾਸ ਕਰਦਾ ਹੈ, ਲੈਟਰਿਨ ਸਖਤ ਪਾਸ ਕਰਦਾ ਹੈ, ਜਾਂ ਫਿਰ ਲੈਟਰਿਨ ਕਰਦੇ ਵਕਤ ਬਹੁਤ ਜ਼ਿਆਦਾ ਜ਼ੋਰ ਲਗਾਉਂਦਾ ਹੈ, ਜਾਂ ਫਿਰ ਉਸ ਮਰੀਜ਼ ਨੂੰ ਲੂਜ਼ ਮੋਸ਼ਨ ਲੱਗੇ ਹੋਣ, ਜਾਂ ਫਿਰ ਇਰੀਟੇਬਲ ਬਾਊਲ ਸਿੰਡਰੋਮ ਦੀ ਪ੍ਰੋਬਲਮ ਹੋਵੇ, ਇਸ ਤੋਂ ਇਲਾਵਾ ਕਰੋਨਸ ਡਿਜ਼ੀਜ਼ ਹੋਵੇ, ਇਹ ਕਾਰਨਾਂ ਕਰਕੇ ਫਿਸ਼ਰ, ਜਿਹਨੂੰ ਗੁਦਾ ਚੀਰ ਕਿਹਾ ਜਾਂਦਾ, ਇਹ ਹੁੰਦੇ ਨੇ। ਲੇਕਿਨ ਜੋ ਫਿਸਟਿਊਲਾ ਹੈ, ਭਗੰਦਰ ਹੈ, ਉਹ ਬਹੁਤ ਹੀ ਵੱਖ ਬਿਮਾਰੀ ਹੈ। ਭਗੰਦਰ ਦੇ ਵਿੱਚ ਗੁਦਾ ਮਾਰਗ ਦੇ ਹਰ ਚਮੜੀ ਦੇ ਵਿੱਚ ਇੱਕ ਐਬਨੋਰਮਲ ਫਿਸਟੂਲਾ ਟਰੈਕ ਬਣ ਜਾਂਦਾ ਹੈ, ਜਿਹਦੇ ਵਿੱਚ ਪਸ ਪਈ ਵੀ ਹੁੰਦੀ ਹੈ, ਉਹ ਭਗੰਦਰ ਕਿਹਾ ਜਾਂਦਾ ਹੈ। ਇਹ ਜ਼ਰੂਰ ਹੈ ਕਿ ਫਿਸ਼ਰ ਤੋਂ ਬਾਅਦ ਭਗੰਦਰ ਦਾ ਹੋਣਾ ਇੱਕ ਕਾਰਨ ਹੋ ਸਕਦਾ ਹੈ, ਕਿਉਂਕਿ ਜੇ ਫਿਸ਼ਰ ਹੋ ਜਾਵੇ, ਗੁੱਦ ਚੀਰ, ਲੈਟਰਿਨ ਦੇ ਰਸਤੇ ਵਿੱਚ ਚੀਰੇ ਪੈ ਜਾਣ ਔਰ ਉਸ ਦੀ ਹੀਲਿੰਗ ਨਾ ਹੋਵੇ ਔਰ ਉੱਥੇ ਪਸ ਪੈ ਜਾਵੇ, ਤਾਂ ਉਹ ਫੋੜਾ ਬਣ ਕੇ ਲੈਟਰਿਨ ਦੇ ਰਸਤੇ ਦੇ ਨਜ਼ਦੀਕ ਇੱਕ ਫੋੜਾ ਬਣ ਕੇ ਇੱਕ ਆਪਣਾ ਰਸਤਾ ਕੱਢ ਲੈਂਦੀ ਹੈ, ਜੋ ਕਿ ਗੁਦਾ ਦੇ ਵਿੱਚ ਖੁੱਲ੍ਹਦਾ ਹੈ, ਉਸ ਨੂੰ ਭਗੰਦਰ ਕਿਹਾ ਜਾਂਦਾ ਹੈ।
ਤੇ ਡਾਕਟਰ ਸਾਹਿਬ, ਕਿੰਨਾ ਹਾਲਾਤਾਂ ਦੇ ਵਿੱਚ ਇਹ ਦੋਵੇਂ ਇੱਕੋ ਸਮੇਂ ਹੋ ਸਕਦੇ ਨੇ ਜਾਂ ਫਿਰ ਨਹੀਂ ਹੋ ਸਕਦੇ?
ਗੁਦਾ ਚੀਰ ਅਤੇ ਭਗੰਦਰ ਦਾ ਇੱਕੋ ਸਮੇਂ ਹੋਣਾ ਪੋਸੀਬਲ ਨਹੀਂ ਹੈ। ਗੁਦਾ ਚੀਰ ਇੱਕ ਅੱਡ ਬਿਮਾਰੀ ਹੈ ਔਰ ਭਗੰਦਰ ਇੱਕ ਵੱਖਰੀ ਬਿਮਾਰੀ ਹੈ। ਲੇਕਿਨ ਇਹ ਹੋ ਸਕਦਾ ਹੈ ਕਿ ਗੁਦਾ ਚੀਰ ਦੇ ਵਿੱਚ ਜੇ ਜਦੋਂ ਪਸ ਪੈ ਜਾਵੇ, ਇਨਫੈਕਸ਼ਨ ਹੋ ਜਾਵੇ, ਐਬਸੈਸ ਬਣ ਜਾਵੇ ਜਾਂ ਫੋੜਾ ਬਣ ਜਾਵੇ, ਉਹ ਬਾਅਦ ਵਿੱਚ ਭਗੰਦਰ ਦਾ ਰੂਪ ਲੈ ਲੈਂਦੀ ਹੈ। ਭਗੰਦਰ ਬਣਨ ਨੂੰ ਸਮੇਂ ਲੱਗਦਾ ਹੈ। ਭਗੰਦਰ ਬਣਨ ਨੂੰ ਐਟਲੀਸਟ ਦੋ ਮਹੀਨੇ, ਤਿੰਨ ਮਹੀਨੇ ਦਾ ਸਮੇਂ ਲੱਗਦਾ, ਜਿਹਦੇ ਵਿੱਚ ਉਹ ਪੂਰਾ ਰਸਤਾ ਬਣਦਾ ਔਰ ਉਹ ਰਸਤਾ ਚਮੜੀ ਦੇ ਬਾਹਰ ਖੁੱਲਦਾ ਹੈ ਔਰ ਉਹ ਅੰਦਰ ਪਸ ਬਣਦੀ ਬਣਦੀ ਰਸਤਾ ਬਣਦਾ ਹੋਇਆ ਗੁਦਾ ਮਾਰਗ ਦੇ ਵਿੱਚ ਇੱਕ ਜਗ੍ਹਾ ਖੁੱਲ ਜਾਂਦਾ ਹੈ, ਤਾਂ ਉਹ ਐਬਨੋਰਮਲ ਓਪਨਿੰਗ ਹੋ ਜਾਂਦੀ ਹੈ। ਉਹ ਉਸ ਨੂੰ ਸਮਾਂ ਲੱਗਦਾ ਘੱਟੋ ਘੱਟ ਦੋ ਤਿੰਨ ਮਹੀਨੇ ਦਾ।
ਡਾਕਟਰ ਸਾਹਿਬ, ਜੇਕਰ ਆਪਾਂ ਗੱਲ ਕਰੀਏ ਕਿ ਫਿਸਟੂਲਾ ਤੇ ਫਿਸ਼ਰ ਦੋਵੇਂ ਤੁਸੀਂ ਦੱਸ ਦਿੱਤਾ ਹੈ ਕਿ ਵੱਖੋ ਵੱਖਰੇ ਤਰੀਕੇ ਦੇ ਨਾਲ ਲੱਗਣ ਵਾਲੇ ਰੋਗ ਨੇ ਤੇ ਸਾਡੀਆਂ ਆਪਣੀਆਂ ਗਲਤੀਆਂ ਕਰਕੇ ਵੀ ਇਹ ਸਾਨੂੰ ਹੋ ਜਾਂਦੇ ਨੇ, ਕਿਉਂਕਿ ਅਸੀਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਬਜ਼ ਦੀ ਜਿਹੜੀ ਬਿਮਾਰੀ ਹੈ ਜਾਂ ਫਿਰ ਅਸੀਂ ਸਟੂਲ ਪਾਸ ਕਰਦੇ ਹੋਏ ਜ਼ਿਆਦਾ ਜ਼ੋਰ ਲਗਾ ਦਿੰਦੇ ਹਾਂ ਤਾਂ ਉਹਦੇ ਨਾਲ ਹੋ ਸਕਦੇ ਨੇ, ਪਰ ਇਹਨਾਂ ਦੇ ਲੱਛਣ ਕੀ ਨੇ ਜੀ?
ਜੋ ਗੁਦਚੀਰ ਹੈ, ਜਿਸ ਨੂੰ ਫਿਸ਼ਰ ਕਿਹਾ ਜਾਂਦਾ ਹੈ, ਇਹਦੇ ਬਹੁਤ ਹੀ ਅਲੱਗ ਲੱਛਣ ਨੇ। ਇਸ ਨੂੰ ਇਸ ਤਰੀਕੇ ਨਾਲ ਸਮਝਿਆ ਜਾ ਸਕਦਾ ਕਿ ਜਦੋਂ ਮਰੀਜ਼ ਸਟੂਲ ਪਾਸ ਕਰਦਾ ਹੈ, ਜਦੋਂ ਲੈਟਰਿਨ ਪਾਸ ਕਰਦਾ ਹੈ, ਤਾਂ ਉਸ ਵਕਤ ਮਰੀਜ਼ ਦੇ ਗੁਦਾ ਦੇ ਵਿੱਚ ਬਹੁਤ ਹੀ ਤਿੱਖੀ ਦਰਦ ਜਾਂ ਤਿੱਖੀ ਚੁਭਨ ਵਰਗੀ ਦਰਦ ਹੁੰਦੀ ਹੈ, ਜਿਹਨੂੰ ਸ਼ਾਰਪ ਪੇਨ ਕਿਹਾ ਜਾਂਦਾ ਹੈ। ਇਹ ਦਰਦ ਮਰੀਜ਼ ਨੂੰ ਲੈਟਰਿਨ ਪਾਸ ਕਰਨ ਵੇਲੇ ਜਾਂ ਲੈਟਰਿਨ ਪਾਸ ਕਰਨ ਤੋਂ ਬਾਅਦ ਕੁਝ ਸਮਾਂ ਰਹਿ ਸਕਦੀ ਹੈ। ਇਸ ਤੋਂ ਇਲਾਵਾ ਗੁਦਚੀਰ ਦੇ ਵਿੱਚ ਖੂਨ ਦਾ ਨਿਕਲਣਾ ਵੀ ਹੋ ਸਕਦਾ, ਲੇਕਿਨ ਉਹ ਖੂਨ ਦਾ ਨਿਕਲਣ ਦਾ ਲੱਛਣ ਇਸ ਤਰੀਕੇ ਨਾਲ ਹੁੰਦਾ ਕਿ ਜਦੋਂ ਮਰੀਜ਼ ਲੈਟਰਿਨ ਪਾਸ ਕਰਦਾ ਤਾਂ ਲੈਟਰਿਨ ਦੇ ਨਾਲ ਹੀ ਇੱਕ ਸਟ੍ਰੀਕ ਆਫ ਬਲੱਡ, ਜਿਹਨੂੰ ਕਹਿੰਦੇ ਲੈਟਰਿਨ ਦੇ ਨਾਲ ਲਾਈਨ ਬਲੱਡ ਦੀ ਲੱਗੀ ਵੀ ਆਉਂਦੀ ਹੈ, ਉਸ ਤਰੀਕੇ ਦੇ ਨਾਲ ਇਹਦੇ 'ਚ ਬਲੀਡਿੰਗ ਹੁੰਦੀ ਹੈ। ਕਈ ਵਾਰ ਉਸ ਦੇ ਉੱਪਰ ਵੀ ਫਰੈਸ਼ ਬਲੱਡ ਗਿਰਦਾ, ਲੇਕਿਨ ਇਹ ਲੱਛਣ ਇੱਕ ਜ਼ਰੂਰੀ ਹੈ। ਇਸ ਤੋਂ ਇਲਾਵਾ ਜਦੋਂ ਮਰੀਜ਼ ਚੈੱਕ ਕਰ ਸਕਦਾ ਜਾਂ ਆਪਣੇ ਪਰਿਵਾਰਿਕ ਮੈਂਬਰ ਤੋਂ ਜਾਂ ਕਿਸੇ ਡਾਕਟਰ ਤੋਂ ਚੈੱਕ ਕਰਵਾਉਂਦਾ, ਤਾਂ ਗੁਦਾ ਮਾਰਗ ਦੇ ਵਿੱਚ ਉੱਥੇ ਚੀਰੇ ਪਏ ਹੋਏ ਹੁੰਦੇ ਨੇ। ਇਹ ਗੁਦਾ ਚੀਰ ਜਾਂ ਫਿਸ਼ਰ ਦੇ ਲੱਛਣ ਮੁੱਖ ਲੱਛਣ ਨੇ। ਜੋ ਭਗੰਦਰ ਹੈ, ਭਗੰਦਰ ਦੇ ਵਿੱਚ ਜ਼ਿਆਦਾਤਰ ਪਸ ਦਾ ਸਰਾਵ ਹੋਣਾ ਗੁਦਾ ਮਾਰਗ ਦੇ ਵਿੱਚੋਂ ਜਾਂ ਫਿਰ ਗੁਦਾ ਮਾਰਗ ਦੇ ਇੱਕ ਜਾਂ ਡੇਢ ਦੋ ਸੈਂਟੀਮੀਟਰ ਦੇ ਦੂਰੀ ਤੇ ਕੋਈ ਫਿੰਸੀ ਦਾ ਹੋਣਾ, ਜਿਹੜੀ ਕੁਝ ਸਮੇਂ ਬਾਅਦ ਫੁੱਟ ਜਾਂਦੀ ਹੈ ਔਰ ਉੱਥੇ ਤੇ ਪਸ ਦਾ ਸਰਾਵ ਹੁੰਦਾ ਹੈ। ਇਹ ਭਗੰਦਰ ਦੇ ਲੱਛਣ ਹੈ। ਇਸ ਤੋਂ ਇਲਾਵਾ ਉਸ ਫਿੰਸੀ ਦਾ ਫੁੱਲਣਾ, ਦਰਦ ਹੋਣਾ, ਸਵੈਲਿੰਗ ਹੋਣਾ, ਇਹ ਲੱਛਣ ਇਹਦੇ ਵਿੱਚ ਆਉਂਦੇ ਨੇ। ਭਗੰਦਰ ਇੱਕ ਖਤਰਨਾਕ ਬਿਮਾਰੀ ਹੈ। ਜੇ ਇਹ ਸਿਸਟਮਿਕ ਇਨਫੈਕਸ਼ਨ ਕਰ ਦਵੇ, ਮਤਲਬ ਵੀ ਪੂਰੇ ਬਲੱਡ ਇਨਫੈਕਸ਼ਨ ਦੇ ਥਰੂ ਸਿਸਟਮਿਕ ਆਰਗਨਸ ਦੇ ਵਿੱਚ ਇਨਫੈਕਟ ਕਰ ਦਵੇ, ਤਾਂ ਇਹ ਜਾਨਲੇਵਾ ਵੀ ਹੋ ਸਕਦੀ ਹੈ। ਇਹ ਚੀਜ਼ ਬਹੁਤ ਹੀ ਕੰਪਲਿਕੇਟਡ ਕੇਸਿਸ ਦੇ ਵਿੱਚ ਹੁੰਦੀ ਹੈ। ਇਸ ਕਰਕੇ ਇਸ ਦਾ ਇਲਾਜ ਸਹੀ ਸਮੇਂ ਤੇ ਕਰਵਾਉਣਾ ਔਰ ਇਸ ਦਾ ਡਾਇਗਨੋਸ ਇੱਕ ਪ੍ਰੋਪਰ ਡਾਕਟਰ ਤੋਂ ਕਰਵਾਉਣਾ ਬਹੁਤ ਜ਼ਰੂਰੀ ਹੈ।
ਡਾਕਟਰ ਸਾਹਿਬ, ਅਕਸਰ ਇਹ ਦੇਖਿਆ ਜਾਂਦਾ ਹੈ ਕਿ ਲੋਕ ਲਾਪਰਵਾਹੀ ਵਰਤ ਦਿੰਦੇ ਨੇ ਤੇ ਜੇਕਰ ਭਗੰਦਰ ਹੋ ਵੀ ਗਈ ਹੈ, ਸਭ ਤੋਂ ਪਹਿਲਾਂ ਤਾਂ ਇਹਦੀ ਆਪਾਂ ਜਾਂਚ ਕਿਵੇਂ ਕਰ ਸਕਦੇ ਹਾਂ ਤੇ ਨਾਲ ਹੀ ਇਹਦਾ ਜਿਹੜਾ ਇਲਾਜ ਨਾ ਕਰਵਾਇਆ ਜਾਵੇ ਤਾਂ ਕਿੰਨਾ ਕੁ ਖਤਰਨਾਕ ਹੋ ਸਕਦਾ ਹੈ?
ਜੇ ਭਗੰਦਰ ਦਾ ਇਲਾਜ ਸਹੀ ਸਮੇਂ ਤੇ ਡਾਇਗਨੋਜ਼ ਕਰਵਾ ਕੇ ਨਾ ਕਰਵਾਇਆ ਜਾਵੇ ਤਾਂ ਇਹ ਬਿਮਾਰੀ ਬਹੁਤ ਹੀ ਜ਼ਿਆਦਾ ਵੱਧ ਜਾਂਦੀ ਹੈ। ਭਗੰਦਰ ਅੰਦਰ ਹੀ ਅੰਦਰ ਆਪਣੇ ਰਸਤੇ ਬਣਾ ਲੈਂਦਾ ਹੈ, ਅੰਦਰ ਹੀ ਅੰਦਰ ਐਬਸੈਸ ਕ੍ਰੀਏਸ਼ਨ ਕਰ ਲੈਂਦਾ, ਜੋ ਅੱਜ ਅਗਰ ਇਨੀਸ਼ੀਅਲ ਡਾਇਗਨੋਸਿਸ ਦੇ ਵਿੱਚ ਅਗਰ ਉਹ ਫਸਟ ਸਟੇਜ ਦੇ ਵਿੱਚ ਲੀਨੀਅਰ ਟਰੈਕ ਦੇ ਵਿੱਚ ਫਿਸਟੂਲਾ ਟਰੈਕ ਹੈ, ਉਹ ਕਈ ਵਾਰ ਕੰਪਲੈਕਸ ਫਿਸਟੂਲਾ ਫਾਰਮ ਦੇ ਵਿੱਚ ਬਣ ਜਾਂਦਾ ਹੈ। ਘੁਮਾਵਦਾਰ ਫਿਸਟੂਲਾ, ਹੋਰਸ ਸ਼ੂ ਫਿਸਟੂਲਾ ਜਿਹਨੂੰ ਕਿਹਾ ਜਾਂਦਾ ਹੈ, ਉਹ ਫਾਰਮ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਅਸਲ ਵਿੱਚ ਇਸ ਦਾ ਕਾਰਨ ਇਹ ਹੈ ਕਿ ਜੋ ਲੈਟਰਿਨ ਦੇ ਰਸਤੇ ਦੇ ਨਾਲ ਵਾਲਾ ਜੋ ਸਾਡਾ ਕੁਸ਼ਨ ਏਰੀਆ ਹੈ, ਜਿਹਨੂੰ ਬਟਕਸ ਕਿਹਾ ਜਾਂਦਾ ਹੈ, ਉੱਥੇ ਬਹੁਤ ਇਸਚੋਰੈਕਟਲ ਐਬਸੈਸ ਜਿਹਨੂੰ ਸਾਡੀ ਮੈਡੀਕਲ ਟਰਮਸ ਦੇ ਵਿੱਚ ਕਿਹਾ ਜਾਂਦਾ ਹੈ, ਇਸਚੋਰੈਕਟਲ ਏਰੀਆ, ਉਹ ਇਸਚੋਰੈਕਟਲ ਏਰੀਆ ਦੇ ਵਿੱਚ ਬਹੁਤ ਹੀ ਜ਼ਿਆਦਾ ਫੈਟੀ ਟਿਸ਼ੂਜ਼ ਹੁੰਦੇ ਨੇ, ਚਰਬੀ ਬਹੁਤ ਜ਼ਿਆਦਾ ਇਕੱਠੀ ਹੋਈ ਵੀ ਹੁੰਦੀ ਹੈ ਜਿੱਥੇ ਆਪਾਂ ਬੈਠਦੇ ਨੇ। ਉਸ ਏਰੀਏ ਦੇ ਵਿੱਚ ਅਗਰ ਇੱਕ ਵਾਰ ਪਸ ਬਣ ਗਈ ਜਾਂ ਇਨਫੈਕਸ਼ਨ ਕਿਸੇ ਵੀ ਕਾਰਨ ਹੋ ਗਈ ਤਾਂ ਉਸ ਦਾ ਵਧਣਾ ਦਿਨੋ ਦਿਨ ਹੀ ਬਹੁਤ ਜਲਦੀ ਹੁੰਦਾ ਹੈ ਹੋਰ ਸਰੀਰ ਦੇ ਅੰਗਾਂ ਦੇ ਮੁਕਾਬਲੇ ਅਗਰ ਦੇਖਿਆ ਜਾਵੇ। ਔਰ ਉਹ ਜੋ ਪਸ ਬਣਦੀ ਹੈ ਅੰਦਰ ਹੀ ਅੰਦਰ ਇਨਫੈਕਸ਼ਨ ਦੇ ਨਾਲ ਜੋ ਬਣਦੀ ਹੈ, ਉਹ ਉਸ ਦਾ ਰਸਤਾ ਅੰਦਰ ਹੀ ਨਿਕਲਿਆ ਜਾਂਦਾ ਹੈ, ਅੰਦਰ ਹੀ ਅੰਦਰ ਉਸ ਨੂੰ ਖੁਰਾਕ ਮਿਲਦੀ ਹੈ, ਤਾਂ ਅੰਦਰ ਉਹ ਕਈ ਵਾਰ ਸੁਪਰਾਲਿਵੇਟਰ ਐਬਸੈਸ ਤੱਕ ਪਹੁੰਚ ਜਾਂਦੀ ਹੈ, ਜਿਹਨੂੰ ਸੁਪਰਾਲਿਵੇਟਰ ਐਬਸੈਸ ਵੀ ਕਿਹਾ ਜਾਂਦਾ ਹੈ। ਇਸ ਦਾ ਇਲਾਜ ਸਹੀ ਸਮੇਂ ਕਰਵਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਔਰ ਇਸ ਦਾ ਡਾਇਗਨੋਸਿਸ ਇੱਕ ਸਪੈਸ਼ਲਿਸਟ ਪ੍ਰੋਕਟੋਲੋਜਿਸਟ ਹੀ ਕਰ ਸਕਦਾ ਹੈ। ਅਦਰਵਾਈਜ਼ ਇਸ ਦੀ ਡਾਇਗਨੋਸਟਿਕ ਟੈਕਨੀਕਸ ਦੇ ਵਿੱਚ ਅਗਰ ਦੇਖਿਆ ਜਾਏ ਤਾਂ ਐਮ ਆਰ ਆਈ ਫਿਸਟੂਲੋਗ੍ਰਾਮ ਇਸ ਦਾ ਇੱਕ ਸਟੀਕ ਡਾਇਗਨੋਸਟਿਕ ਪ੍ਰਕਿਰਿਆ ਹੈ, ਜਿਹਦੇ ਵਿੱਚ ਸਾਨੂੰ ਇਸ ਦੀ ਡਾਇਗਨੋਸਿਸ ਪ੍ਰੋਪਰ ਹੋ ਜਾਂਦੀ ਹੈ ਔਰ ਇਸ ਦੇ ਵਿੱਚ ਸਾਨੂੰ ਉਸਦੇ ਰਸਤੇ ਵੀ ਲੱਭ ਜਾਂਦੇ ਨੇ ਕਿ ਕਿਸ ਕਿਸ ਘੁਮਾਵਦਾਰ ਤਰੀਕੇ ਨਾਲ ਫਿਸਟੂਲਾ ਹੈ, ਔਰ ਉਸ ਦੇ ਹਿਸਾਬ ਨਾਲ ਡਾਕਟਰ ਨੂੰ ਉਸ ਦਾ ਇਲਾਜ ਜਾਂ ਸਰਜਰੀ ਕਰਨੀ ਬਹੁਤ ਸੌਖੀ ਹੋ ਜਾਂਦੀ ਹੈ।
ਜੀ ਡਾਕਟਰ ਸਾਹਿਬ, ਇਹ ਤਾਂ ਆਪਾਂ ਮੈਡੀਕਲ ਟੈਕਨੀਕ ਦੀ ਗੱਲ ਕਰ ਰਹੇ ਹਾਂ। ਜੇਕਰ ਵੈਸੇ ਹੀ ਪਤਾ ਕਰਨਾ ਹੋਵੇ ਕਿ ਗੁੱਦਾ ਮਾਰਗ ਦੇ ਨਜ਼ਦੀਕ ਜਿਹੜਾ ਫੋੜਾ ਹੋਇਆ ਹੈ, ਕੀ ਉਹ ਫਿਸਟੂਲਾ ਹੈ ਜਾਂ ਨਹੀਂ, ਉਹ ਵੀ ਜਾਂਚ ਕੀਤੀ ਜਾ ਸਕਦੀ ਹੈ?
ਬਿਲਕੁਲ, ਇਹ ਮਰੀਜ਼ ਆਪਣੇ ਘਰ ਖੁਦ ਵੀ ਕਰ ਸਕਦਾ ਹੈ। ਇਸ ਦੇ ਕੁਝ ਲੱਛਣਾਂ ਨੂੰ ਸਮਝਣ ਦੀ ਲੋੜ ਹੁੰਦੀ ਹੈ। ਗੁਦਾ ਚੀਰ ਜਾਂ ਫਿਸਟੂਲਾ ਜਿਸ ਨੂੰ ਕਿਹਾ ਜਾਂਦਾ ਹੈ, ਗੁਦਾ ਚੀਰ ਜਾਂ ਫਿਸ਼ਰ ਜਿਸ ਨੂੰ ਕਿਹਾ ਜਾਂਦਾ ਹੈ, ਉਸ ਦੇ ਵਿੱਚ ਗੁਦਾ ਦੇ ਰਸਤੇ ਦੇ ਵਿੱਚ ਕੁਝ ਚੀਰੇ ਹੋ ਜਾਂਦੇ ਨੇ ਔਰ ਉਹ ਚੀਰੇ ਬਹੁਤ ਹੀ ਦਰਦ ਵਾਲੇ ਹੁੰਦੇ ਨੇ, ਸ਼ਾਰਪ ਥਰੋਬਿੰਗ ਪੇਨ ਉਹਨਾਂ ਦੇ ਲੱਛਣ ਹੁੰਦੇ ਨੇ। ਲੇਕਿਨ ਜੋ ਫਿਸਟੂਲਾ ਹੈ, ਫਿਸਟੂਲਾ ਦੇ ਵਿੱਚ ਗੁਦਾ ਮਾਰਗ ਦੇ ਕੁਝ ਸੈਂਟੀਮੀਟਰ ਦੂਰੀ ਤੇ ਕੋਈ ਫਿੰਸੀ ਹੋ ਜਾਂਦੀ ਹੈ ਔਰ ਉਹ ਫਿੰਸੀ ਕੁਝ ਮਹੀਨੇ ਬਾਅਦ ਜਾਂ ਕੁਝ ਹਫ਼ਤਿਆਂ ਬਾਅਦ ਫੁੱਟ ਜਾਂਦੀ ਹੈ ਔਰ ਉਹਨਾਂ ਵਿੱਚੋਂ ਜਾਂ ਤਾਂ ਪਾਣੀ ਦਾ ਰਿਸਾਵ ਹੁੰਦਾ ਹੈ ਜਾਂ ਪਸ ਦਾ ਰਿਸਾਵ ਹੁੰਦਾ ਹੈ, ਜਾਂ ਫਿਰ ਉਹ ਕਈ ਵਾਰ ਨਹੀਂ ਵੀ ਫੁੱਟਦੀ ਤਾਂ ਉਹ ਗੁੰਮਾ ਬਣ ਜਾਂਦਾ ਹੈ ਔਰ ਮਰੀਜ਼ ਦੇ ਉੱਥੇ ਬਹੁਤ ਸਵੈਲਿੰਗ, ਪੇਨ, ਫੀਵਰ, ਇਨਫਲਾਮੇਸ਼ਨ, ਦਰਦ, ਇਹ ਸਾਰੇ ਲੱਛਣ ਆਉਂਦੇ ਨੇ। ਅਗਰ ਮਰੀਜ਼ ਇਹ ਦੋਨੇ ਸਿੰਪਟਮਸ ਨੂੰ ਦੇਖੇ, ਵਿਚਾਰ ਕਰੇ, ਤਾਂ ਉਸ ਨੂੰ ਪਤਾ ਚੱਲ ਸਕਦਾ ਹੈ ਕਿ ਉਹ ਫਿਸਟੂਲਾ ਵੱਲ ਜਾ ਰਿਹਾ ਹੈ ਜਾਂ ਫਿਸ਼ਰ ਹੈ ਉਸ ਨੂੰ, ਔਰ ਦੋਨਾਂ ਦੇ ਇਲਾਜ ਵੱਖ-ਵੱਖ ਹੈ। ਅਗਰ ਫਿਸ਼ਰ ਜੋ ਅਗਰ ਇਨੀਸ਼ੀਅਲ ਸਟੇਜ ਦੇ ਵਿੱਚ ਹੈ ਤਾਂ ਮਰੀਜ਼ ਉਸ ਦਾ ਇਲਾਜ ਆਪਣੇ ਘਰ ਹੀ ਕਰ ਸਕਦਾ ਹੈ। ਇਸ ਦੇ ਵਿੱਚ ਉਸ ਨੂੰ ਆਪਣੀ diet control, controlled dietary habits ਨੂੰ, ਰੈਜੀਮੈਨ ਨੂੰ ਫੋਲੋ ਕਰਨਾ ਹੁੰਦਾ ਹੈ। ਹਾਈ ਫਾਈਬਰ ਡਾਈਟ ਇਨਟੇਕ ਮਰੀਜ਼ ਨੂੰ ਲੈਣੀ ਚਾਹੀਦੀ ਹੈ। ਪਾਣੀ, ਹਾਈਡਰੇਸ਼ਨ ਦਾ ਧਿਆਨ ਪ੍ਰੋਪਰ ਰੱਖਣਾ ਜ਼ਰੂਰੀ ਹੈ, ਸੋ that ਕਿ ਜੋ ਵੀ ਸਟੂਲ ਪੇਸ਼ੈਂਟ ਪਾਸ ਕਰੇ, ਉਹ ਸੌਫਟ ਔਰ ਕੰਸਿਸਟੈਂਸੀ ਉਹਦੀ ਸੌਫਟ ਹੋਵੇ ਔਰ ਕੁਸ਼ਨ ਫਾਰਮ ਦੇ ਵਿੱਚ ਹੋਵੇ, ਸੋ that ਕਿ ਜੋ ਫਿਸ਼ਰ ਹੈ ਉਸਦੇ ਵਿੱਚ ਇੰਜਰੀ ਹੋਰ ਕ੍ਰੀਏਟ ਨਾ ਹੋਵੇ, ਹੋਰ ਗੁੱਦੇ ਚੀਰ ਨਾ ਬਣਨ ਉੱਥੇ।
ਜੀ।
ਇੱਕ ਚੀਜ਼ ਮੈਂ ਇਸ ਵਿੱਚ ਹੋਰ ਦੱਸਣੀ ਚਾਹੁੰਦਾ ਹੈ ਕਿ ਫਿਸ਼ਰ ਜਾਂ ਗੁਦਾ ਚੀਰ ਦੇ ਵਿੱਚ ਜਦੋਂ ਵੀ ਮਰੀਜ਼ ਨੂੰ ਪੇਨ, ਸ਼ਾਰਪ ਥਰੋਬਿੰਗ ਪੇਨ ਹੁੰਦੀ ਹੈ, ਤਾਂ ਲੈਟਰਿਨ ਦਾ ਰਸਤਾ ਬਹੁਤ ਹੀ ਟਾਈਟ ਹੋ ਜਾਂਦਾ ਹੈ। ਉਸ ਦਾ ਕਾਰਨ ਇਹ ਹੁੰਦਾ ਹੈ ਕਿ ਸਾਡੇ ਲੈਟਰਿਨ ਦੇ ਰਸਤੇ ਦੇ ਆਲੇ ਦੁਆਲੇ ਦੋ ਸਫਿੰਕਟਰਸ ਮਸਲ ਫਾਈਬਰਸ ਹੁੰਦੇ ਆ, ਜਿਹਨੂੰ ਐਕਸਟਰਨਲ ਸਫਿੰਕਟਰਸ ਕਿਹਾ ਜਾਂਦਾ ਔਰ ਇੰਟਰਨਲ ਸਫਿੰਕਟਰਸ ਕਿਹਾ ਜਾਂਦਾ ਹੈ।
ਜੀ। ਹੂੰ
ਜੋ ਇੰਟਰਨਲ ਸਫਿੰਕਟਰਸ ਹੈ, ਉਹ ਸਾਡੇ ਬ੍ਰੇਨ ਦੇ ਕੰਟਰੋਲ ਦੇ ਵਿੱਚ ਹੁੰਦੇ ਆ। ਜਦੋਂ ਵੀ ਪੇਨ ਹੁੰਦੀ ਹੈ ਜਾਂ ਜਦੋਂ ਵੀ ਕੋਈ ਸੱਟ ਵੱਜਦੀ ਹੈ ਗੁਦਾ ਦੇ ਮਾਰਗ ਦੇ ਵਿੱਚ, ਉਹ ਇੰਟਰਨਲ ਸਫਿੰਕਟਰ ਸਪਾਜ਼ਮ ਦੇ ਵਿੱਚ ਆ ਜਾਂਦੇ ਨੇ, ਜਿਹਨੂੰ ਕਿਹਾ ਜਾਂਦਾ ਕਿ ਉਹ ਘੁੱਟ ਜਾਂਦੇ ਨੇ, ਔਰ ਉਹ ਘੁੱਟਣ ਦੇ ਕਰਕੇ ਲੈਟਰਿਨ ਦਾ ਰਸਤਾ ਬਹੁਤ ਟਾਈਟ ਹੋ ਜਾਂਦਾ ਹੈ।
ਹੂੰ
ਔਰ ਟਾਈਟ ਹੋਣ ਕਰਕੇ ਜਦੋਂ ਨੈਕਸਟ ਡੇ, ਫਰੀਕੁਐਂਟ ਡੇਜ਼ ਦੇ ਵਿੱਚ ਜਦੋਂ ਵੀ ਮਰੀਜ਼ ਸਟੂਲ ਪਾਸ ਕਰਦਾ ਹੈ, ਤਾਂ ਉਸ ਨੂੰ ਬਹੁਤ ਹੀ ਜ਼ਿਆਦਾ ਦਰਦ ਹੁੰਦਾ ਹੈ ਔਰ ਇੰਜਰੀ ਹੋਣ ਦੇ ਚਾਂਸ ਹੋਰ ਵੱਧ ਜਾਂਦੇ ਨੇ। ਤਾਂ ਇਸ ਵਿੱਚ ਇਹ ਜ਼ਰੂਰ ਧਿਆਨ ਰੱਖਣਾ ਹੁੰਦਾ ਹੈ ਕਿ ਕੁਝ ਲੋਕਲ ਮੈਡੀਕੇਸ਼ਨ ਜੋ ਐਪਲੀਕੇਟ ਕਰਨੀ ਹੈ ਗੁਦਾ ਮਾਰਗ ਦੇ ਵਿੱਚ, ਉਹ ਜ਼ਰੂਰੀ ਹੁੰਦੀ ਹੈ ਔਰ ਸਟੂਲ ਸੌਫਟਨਰ ਦਾ ਲੈਣਾ ਬਹੁਤ ਜ਼ਰੂਰੀ ਹੈ।
ਹੂੰ ਜੀ।
ਇਸ ਦੇ ਨਾਲ ਫਿਸ਼ਰ ਨੂੰ ਤੁਸੀਂ ਘਰ ਹੀ ਇਨੀਸ਼ੀਅਲ ਸਟੇਜਿਸ ਦੇ ਵਿੱਚ ਕੁਝ ਕਿਉਰ ਕਰਿਆ ਜਾ ਸਕਦਾ ਹੈ।
ਹੂੰ
ਅਗਰ ਕੰਪਲੈਕਸ ਫਾਰਮ ਦੇ ਵਿੱਚ ਫਿਸ਼ਰ ਹੋ ਚੁੱਕਿਆ, ਫਿਰ ਤੁਹਾਨੂੰ ਮੈਡੀਕਲ ਹੈਲਪ ਦੀ ਹੀ ਲੋੜ ਰਹੇਗੀ।
ਜੀ। ਡਾਕਟਰ ਸਾਹਿਬ, ਕਈ ਵਾਰ ਅਕਸਰ ਇਹ ਦੇਖਿਆ ਜਾਂਦਾ ਹੈ ਕਿ ਅਸੀਂ ਕੁਝ ਖਾਸ ਦਵਾਈਆਂ ਦਾ ਸੇਵਨ ਕਰਦੇ ਹਾਂ। ਉਹ ਦਵਾਈਆਂ ਚਾਹੇ ਕਿਸੇ ਡਾਕਟਰ ਵੱਲੋਂ ਰਿਕਮੈਂਡ ਕੀਤੀਆਂ ਹੁੰਦੀਆਂ ਨੇ ਜਾਂ ਫਿਰ health ਨੂੰ ਲੈ ਕੇ ਅਸੀਂ ਆਪ ਹੀ ਥੋੜ੍ਹੇ ਜਿਹੇ ਕੌਨਸ਼ੀਅਸ ਹੋ ਜਾਂਦੇ ਹਾਂ ਤਾਂ ਦਵਾਈਆਂ ਲੈ ਕੇ ਖਾਣੀਆਂ ਸ਼ੁਰੂ ਕਰ ਦਿੰਦੇ ਹਾਂ। ਕੀ ਇਹ ਜਿਹੜੀਆਂ ਦਵਾਈਆਂ ਨੇ, ਇਹ ਵੀ ਫਿਸ਼ਰ ਤੇ ਫਿਸਟੂਲਾ ਦਾ ਕਾਰਨ ਬਣ ਸਕਦੀਆਂ ਨੇ?
ਬਿਲਕੁਲ, ਕੁਝ ਇਹੋ ਜਿਹੀਆਂ ਮੈਡੀਸਿਨਸ ਨੇ ਜੋ ਇਹ ਫਿਸ਼ਰ ਦਾ ਕਾਰਨ ਬਣ ਸਕਦੀਆਂ ਨੇ, ਲੇਕਿਨ fistula is indirectly correlated with these medications. I will explain. ਉਹ ਮੈਡੀਕੇਸ਼ਨਸ ਜਿਹੜੀ ਹੈ ਕਿ ਸਵੀਅਰ ਡਾਈ ਡਾਇਰੀਆ ਕ੍ਰੀਏਟ ਕਰ ਸਕਦੀਆਂ ਨੇ, ਜੋ ਕਨਸਟੀਪੇਸ਼ਨ ਕਰਦੀਆਂ ਨੇ, ਉਹ ਫਿਸ਼ਰ ਨੂੰ ਕਾਜ਼ ਉਸਦਾ ਇੱਕ ਬਣ ਸਕਦੀ ਹੈ। ਜੇ ਜੇ ਕੋਈ ਮਰੀਜ਼ ਸਟ੍ਰੈਸ ਇੰਡਿਊਸਡ ਹੈ, ਬਹੁਤ ਹੀ ਜ਼ਿਆਦਾ ਸਟ੍ਰੈਸ ਦੀ ਮੈਡੀਸਿਨਸ ਲੈ ਰਿਹਾ ਹੈ, ਹਨਾ, ਐਂਟੀ ਡਿਪਰੈਸੈਂਟ ਮੈਡੀਸਿਨਸ ਲੈ ਰਿਹਾ ਹੈ, ਉਸ ਦੇ ਵਿੱਚ ਵੀ ਗਟ ਔਰ ਬ੍ਰੇਨ ਦਾ ਐਕਸਿਸ ਡਿਸਟਰਬ ਹੋ ਜਾਂਦਾ ਔਰ ਪੇਸ਼ੈਂਟ ਨੂੰ ਕਨਸਟੀਪੇਸ਼ਨ ਰਹਿਣੀ ਸਟਾਰਟ ਹੋ ਜਾਂਦੀ ਹੈ ਔਰ ਉਹਨਾਂ ਕਾਰਨਾਂ ਕਰਕੇ ਫਿਸ਼ਰ ਦਾ ਹੋਣਾ ਲਾਜ਼ਮੀ ਬਣ ਜਾਂਦਾ ਹੈ। ਲੇਕਿਨ ਫਿਸਟੂਲਾ ਕਿਸੇ ਮੈਡੀਕੇਸ਼ਨ ਕਰਕੇ ਨਹੀਂ ਹੋ ਸਕਦਾ। ਫਿਸਟੂਲਾ ਉਦੋਂ ਹੀ ਹੋਏਗਾ ਜਦੋਂ ਵੀ ਕਿਸੇ ਕਾਰਨ ਕਰਕੇ ਉੱਥੇ ਗੁਦਾ ਦੇ ਰਸਤੇ ਦੇ ਵਿੱਚ ਕਿਤੇ ਵੀ ਪਸ ਬਣ ਜਾਵੇ।
ਹੂੰ
ਫਿਸ਼ਰ ਹੋਣ ਤੋਂ ਬਾਅਦ ਜੇ ਫਿਸ਼ਰ ਵਾਲੀ ਜਗ੍ਹਾ ਦੇ ਵਿੱਚ ਕੋਈ ਇਨਫੈਕਸ਼ਨ ਹੋ ਗਈ ਹੈ ਜਾਂ ਪਸ ਬਣ ਗਈ ਹੈ, ਤਾਂ ਉਹ ਫਿਸਟੂਲਾ ਦੇ ਫਾਰਮ ਦੇ ਵਿੱਚ ਬਣ ਸਕਦੀ ਹੈ।
ਜੀ। ਡਾਕਟਰ ਸਾਹਿਬ, ਕਈ ਗੰਭੀਰ ਬਿਮਾਰੀਆਂ ਵੀ ਹੁੰਦੀਆਂ ਨੇ ਜਾਂ ਫਿਰ ਜਿਹੜੀਆਂ ਬਿਮਾਰੀਆਂ ਨੂੰ ਲੈ ਕੇ ਅਸੀਂ ਲਾਪਰਵਾਹੀ ਵਰਤਦੇ ਹਾਂ, ਕਿ ਉਹਨਾਂ ਦੇ ਕਾਰਨ ਵੀ ਫਿਸਟੂਲਾ ਜਾਂ ਫਿਸ਼ਰ ਹੋ ਸਕਦੇ ਨੇ?
ਬਿਲਕੁਲ, ਆਈਬੀਐਸ ਦੀ ਪ੍ਰੋਬਲਮ ਅਗਰ ਹੋਵੇ ਪੇਸ਼ੈਂਟਸ ਨੂੰ ਜਾਂ ਕਰੋਨਸ ਡਿਜ਼ੀਜ਼ ਹੋਵੇ ਔਰ ਪੇਸ਼ੈਂਟ ਸਟ੍ਰੈਸ ਦੇ ਵਿੱਚ ਹੋਵੇ, ਇਹਨਾਂ ਕਾਰਨਾਂ ਕਰਕੇ ਫਿਸ਼ਰ, ਫਿਸਟੂਲਾ ਜਾਂ ਪਾਇਲਸ ਦੀ ਪ੍ਰੋਬਲਮ ਹੋ ਸਕਦੀ ਹੈ। ਜਦੋਂ ਆਈਬੀਐਸ ਕਿਆ ਹੁੰਦਾ ਕਿ it is a irritable bowel syndrome, ਜਿਹਦੇ ਵਿੱਚ ਮਰੀਜ਼, ਜਿਵੇਂ ਪੰਜਾਬੀ ਵਿੱਚ ਜਿਹਨੂੰ ਸੰਗ੍ਰਹਿਣੀ ਵੀ ਕਿਹਾ ਜਾ ਸਕਦਾ ਹੈ, ਉਹਦੇ ਨਾਲ ਕੋਰਿਲੇਟ ਕੀਤਾ ਜਾਂਦਾ ਹੈ।
ਹੂੰ
ਇਸ ਬਿਮਾਰੀ ਦੇ ਵਿੱਚ ਮਰੀਜ਼ ਕੁਝ ਕੁਝ ਸਮੇਂ ਬਾਅਦ ਬੱਟ ਹੋ ਕੇ ਸਟੂਲ ਦਾ ਪਾਸ ਕਰਦਾ ਹੈ ਔਰ ਉਹ ਸਟੂਲ ਇੱਕ ਤਰ੍ਹਾਂ ਦੇ ਤੇਜ਼ਾਬੀ ਨੇਚਰ ਦਾ ਬਣ ਜਾਂਦਾ, ਕਿਉਂਕਿ ਉਹਦੇ ਵਿੱਚ ਐਸਿਡ ਵੀ ਨਿਕਲਣਾ ਸਟਾਰਟ ਹੋ ਜਾਂਦਾ ਹੈ। ਔਰ ਉਹ ਜਦੋਂ ਬਾਰ-ਬਾਰ ਹਰੇਕ ਘੰਟੇ ਮਗਰੋਂ ਜਦੋਂ ਸਟੂਲ ਪਾਸ ਕਰਦਾ ਹੈ, ਤਾਂ ਗੁਦਾ ਮਾਰਗ ਦੀ ਜਿਹੜੀ ਲੇਅਰ ਹੈ, ਝਿੱਲੀ ਹੈ, ਉਸ ਨੂੰ ਸੋਜਿਸ਼ ਕ੍ਰੀਏਟ ਕਰ ਦਿੰਦਾ ਔਰ ਉਹ ਸੋਜਿਸ਼ ਹੋਣ ਤੋਂ ਬਾਅਦ ਉਹਦੇ ਵਿੱਚ ਚੀਰੇ ਪੈਣੇ ਜਲਦੀ ਸ਼ੁਰੂ ਹੋ ਜਾਂਦੇ ਨੇ, ਤਾਂ ਉਸ ਦੇ ਨਾਲ ਇਹ ਫਿਸ਼ਰ ਦੀ ਪ੍ਰੋਬਲਮ ਮਰੀਜ਼ਾਂ ਵਿੱਚ ਦੇਖੀ ਜਾਂਦੀ ਹੈ। ਕਰੋਨਸ ਡਿਜ਼ੀਜ਼ ਦੇ ਵਿੱਚ ਵੀ ਇਹ ਕੋਰਿਲੇਸ਼ਨ ਕਿਹਾ ਗਿਆ ਹੈ ਕਿ ਜਦੋਂ ਪੇਸ਼ੈਂਟਸ ਨੂੰ ਕਰੋਨ ਡਿਜ਼ੀਜ਼ ਦੇ ਵਿੱਚ ਹੋਵੇ, ਕਰੋਨ ਡਿਜ਼ੀਜ਼ ਨਾਲ ਸਫਰ ਕਰ ਰਿਹਾ ਹੋਵੇ, ਤਾਂ ਉਦੋਂ ਫਿਸ਼ਰ ਦੀ ਪ੍ਰੋਬਲਮ ਹੋ ਜਾਂਦੀ ਹੈ।
ਜੀ, ਤੁਸੀਂ ਵੀ ਦਰਸ਼ਕੋ, ਜੇਕਰ ਤੁਹਾਡੇ ਆਸ-ਪਾਸ ਕੋਈ ਤੁਹਾਡਾ ਸਗਾ ਸੰਬੰਧੀ, ਦੋਸਤ, ਮਿੱਤਰ ਇਹਨਾਂ ਸਮੱਸਿਆਵਾਂ ਦੇ ਨਾਲ ਪੀੜਤ ਹੈ, ਖਾਸ ਤੌਰ ਦੇ ਉੱਤੇ ਫਿਸ਼ਰ ਤੇ ਫਿਸਟੂਲਾ ਤੇ ਪਾਇਲਸ ਦੇ ਨਾਲ, ਤਾਂ ਤੁਸੀਂ ਬਿਨਾਂ ਸਮਾਂ ਰਹਿੰਦੇ ਇਹਦਾ ਇਲਾਜ ਕਰਵਾਉਣਾ ਸ਼ੁਰੂ ਕਰ ਦਿਓ। ਤੇ ਜਿਸ ਤਰ੍ਹਾਂ ਦੇ ਨਾਲ ਡਾਕਟਰ ਸੁਮਕਸ਼ ਹੋਰੀ ਮੇਰੇ ਨਾਲ ਗੱਲ ਕਰ ਰਹੇ ਨੇ, ਇਸੇ ਤਰ੍ਹਾਂ ਹੀ ਤੁਹਾਡੇ ਨਾਲ ਵੀ ਗੱਲ ਕਰਨਗੇ, ਇਸੇ ਤਰ੍ਹਾਂ ਹੀ ਤੁਹਾਨੂੰ ਪੂਰਾ ਟ੍ਰੀਟਮੈਂਟ ਵੀ ਦਿੱਤਾ ਜਾਵੇਗਾ। ਤੇ ਆਉਣਾ ਕਿੱਥੇ ਹੈ ਤੁਸੀਂ? ਐਡਰੈਸ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਿਹਾ ਹੈ। Bhardwaj Piles Hospital, ਮੜੌਲੀ ਕਲਾਂ, ਮੋਰਿੰਡਾ ਦੇ ਵਿੱਚ ਤੁਸੀਂ ਆਉਣਾ ਹੈ। ਬਾਈਪਾਸ ਤੋਂ ਤੁਸੀਂ ਬਾਹਰੋਂ ਬਾਹਰ ਹੀ ਰਹਿਣਾ ਹੈ, ਐਂਟਰ ਨਹੀਂ ਹੋਣਾ। ਬਾਰ-ਬਾਰ ਆ ਕੇ ਤੁਸੀਂ ਕਿਸੇ ਨੂੰ ਵੀ ਪੁੱਛ ਲਓ, ਵੈਸੇ ਅੱਜ ਕੱਲ੍ਹ ਲੋਕੇਸ਼ਨ ਲੱਗ ਜਾਂਦੀ ਹੈ, ਤਾਂ ਤੁਸੀਂ ਸਿੱਧਾ ਮੜੌਲੀ ਕਲਾਂ ਪਹੁੰਚੋਗੇ ਤੇ ਭਾਰਦਵਾਜ ਪਾਇਲਸ ਹਸਪੀਟਲ ਦੇ ਗੇਟ ਤੋਂ ਐਂਟਰ ਹੋ ਕੇ ਆਪਣੀ ਬਿਮਾਰੀ ਦੱਸੋਗੇ ਤੇ ਤੁਹਾਡਾ ਇਲਾਜ ਹੋ ਜਾਵੇਗਾ। ਡਾਕਟਰ ਸਾਹਿਬ, ਇੱਕ ਇਹ ਵੀ ਦੇਖਿਆ ਜਾਂਦਾ ਹੈ ਕਿ ਜਿਹੜੀਆਂ ਲੇਡੀਜ਼ ਬੱਚੇ ਨੂੰ ਜਨਮ ਦਿੰਦੀਆਂ ਨੇ, ਜਨੇਪੇ ਦੇ ਦੌਰਾਨ ਵੀ ਬਵਾਸੀਰ ਤਾਂ ਕਹਿੰਦੇ ਹੋ ਜਾਂਦੀ ਹੈ, ਪਰ ਕਿਹਨਾਂ ਹਾਲਾਤਾਂ ਦੇ ਵਿੱਚ ਫਿਸਟੂਲਾ ਜਾਂ ਫਿਸ਼ਰ ਵੀ ਹੋ ਸਕਦੇ ਨੇ?
ਬਿਲਕੁਲ ਸਰ, ਗਰਭਵਤੀ ਔਰਤਾਂ ਦੇ ਵਿੱਚ ਫਿਸ਼ਰ ਦਾ ਹੋਣਾ ਦੇਖਿਆ ਗਿਆ ਹੈ। ਜਦੋਂ ਵੀ ਗਰਭਵਤੀ ਔਰਤ ਬੱਚੇ ਨੂੰ ਡਿਲੀਵਰ ਕਰ ਰਹੀ ਹੁੰਦੀ ਹੈ, ਉਸ ਟਾਈਮ ਜਦੋਂ ਸਟ੍ਰੇਨਿੰਗ ਕਰ ਰਹੇ ਹੁੰਦੇ ਹੈ, ਮਤਲਬ ਬਹੁਤ ਹੀ ਜ਼ਿਆਦਾ ਜ਼ੋਰ ਲਗਾ ਰਹੇ ਹੁੰਦੇ ਆ, ਤਾਂ ਉਸ ਟਾਈਮ ਫਿਸ਼ਰ ਦਾ ਹੋਣਾ ਲਾਜ਼ਮੀ ਦੇਖਿਆ ਗਿਆ ਹੈ। ਜੋ ਫਿਸਟਿਊਲਾ ਹੈ, ਫਿਸਟਿਊਲਾ ਵੀ ਗਰਭਵਤੀ ਔਰਤਾਂ ਦੇ ਵਿੱਚ ਹੋ ਜਾਂਦਾ ਹੈ ਜਦੋਂ ਐਪੀਜ਼ੀਓਟਮੀ ਸਿਊਚਰਿੰਗ ਜੋ ਕੀਤੀ ਜਾਂਦੀ ਹੈ, ਜਿਹਨੂੰ ਕਹਿੰਦੇ ਛੋਟੇ ਟਾਂਕੇ ਨਾਲ ਆਪਰੇਸ਼ਨ ਹੋਇਆ, ਜਦੋਂ ਉਹ ਟਾਂਕਿਆਂ ਦੇ ਵਿੱਚ ਕੋਈ ਇਨਫੈਕਸ਼ਨ ਕ੍ਰੀਏਟ ਹੋ ਜਾਵੇ ਤਾਂ ਫਿਸਟੂਲਾ ਕ੍ਰੀਏਟ ਹੋ ਸਕਦਾ ਹੈ। ਇਹ ਫਿਸਟੂਲਾ ਗਰਭਵਤੀ ਔਰਤਾਂ ਦੇ ਵਿੱਚ ਵੀ ਦੋ ਤਰ੍ਹਾਂ ਦਾ ਪਾਇਆ ਜਾਂਦਾ ਹੈ, ਜਿਹੜਾ ਕਿ ਵਜਾਈਨਾ ਦੇ ਵਿੱਚ ਵੀ ਖੁੱਲਦਾ ਹੈ ਉਹਦਾ ਇੱਕ ਟਰੈਕ, ਕਈ ਵਾਰ ਦੂਸਰਾ ਹੁੰਦਾ ਹੈ ਕਿ ਜੋ ਸਿੰਪਲ ਐਨੋਰੈਕਟਲ ਫਿਸਟੂਲਾ ਵੀ ਪਾਇਆ ਜਾਂਦਾ ਹੈ।
ਜੀ। ਡਾਕਟਰ ਸਾਹਿਬ, ਅਕਸਰ ਇਹ ਵੀ ਹੁੰਦਾ ਹੈ ਕਿ ਕੁਝ ਲੋਕ ਸਾਫ਼ ਸਫਾਈ ਦਾ ਬਿਲਕੁਲ ਧਿਆਨ ਨਹੀਂ ਰੱਖਦੇ ਜਾਂ ਜਿਸ ਤਰ੍ਹਾਂ ਦੇ ਨਾਲ ਸਟੂਲ ਪਾਸ ਕੀਤਾ, ਉਸੇ ਪੋਜੀਸ਼ਨ ਦੇ ਵਿੱਚ ਉੱਠ ਕੇ ਆ ਗਏ। ਕੀ ਸਫਾਈ ਵੀ ਇੱਕ ਕਾਰਕ ਮੰਨ ਸਕਦੇ ਆ ਇਹਨਾਂ ਅ, ਬਿਮਾਰੀਆਂ ਦੇ ਹੋਣ ਲਈ?
ਬਿਲਕੁਲ ਸਰ, ਗੁੱਡ ਹਾਈਜੀਨ ਦਾ ਹੋਣਾ, ਹਾਈਜੀਨ ਰੱਖਣਾ ਐਬਸੈਸ ਫਾਰਮੇਸ਼ਨ ਤੋਂ ਬਚਾਉਂਦਾ ਹੈ ਇਨਸਾਨ ਨੂੰ ਔਰ ਉਸ ਦੇ ਵਿੱਚ ਫਿਸਟੂਲਾ ਦੇ ਚਾਂਸਸ ਬਹੁਤ ਹੀ ਜ਼ਿਆਦਾ ਘੱਟ ਜਾਂਦੇ ਨੇ। ਅਗਰ ਸਫਾਈ ਨੂੰ ਤੁਸੀਂ ਇਸ ਤਰੀਕੇ ਨਾਲ ਦੇਖਿਆ ਜਾ ਸਕਦਾ ਹੈ ਕਿ ਜੋ ਗੁਦਾ ਮਾਰਗ ਹੈ, ਉਸ ਦੇ ਅਪਰੋਕਸੀਮੇਟਲੀ ਇੱਕ ਤੋਂ ਦੋ ਸੈਂਟੀਮੀਟਰ ਜੋ ਐਨਲ ਕੈਨਾਲ ਹੈ, ਉਸ ਦੀ ਕਲੀਨਿੰਗ ਹੋਣੀ ਜ਼ਿਆਦਾ ਜ਼ਰੂਰੀ ਹੈ। ਜਦੋਂ ਵੀ ਪੇਸ਼ੈਂਟ ਸਟੂਲ ਪਾਸ ਕਰਦਾ ਹੈ, ਪਾਸ ਕਰਨ ਤੋਂ ਬਾਅਦ ਐਟਲੀਸਟ ਇੱਕ ਸੈਂਟੀਮੀਟਰ ਦਾ ਏਰੀਆ ਉਹ ਚਾਹੇ ਆਪਣੀ ਫਿੰਗਰ ਦੇ ਨਾਲ ਕਲੀਨ ਕਰੇ, ਉਸ ਨੂੰ ਕਰਨਾ ਜ਼ਰੂਰੀ ਹੈ। ਔਰ ਉਸ ਦੇ ਨਾਲ ਉਸ ਏਰੀਆ ਦੇ ਵਿੱਚ ਜੋ ਸਟੂਲ ਫਸਿਆ ਰਹਿ ਜਾਂਦਾ, ਉਹ ਅਗਰ ਸਾਫ਼ ਹੋ ਜਾਂਦਾ ਹੈ ਤਾਂ ਐਬਸੈਸ ਜਾਂ ਗਲੈਂਡਸ ਦਾ ਬਲੌਕ ਹੋਣਾ, ਜਿਹਦੇ ਕਰਕੇ ਫਿਸਟੂਲਾ ਹੁੰਦਾ, ਤਾਂ ਉਹ ਪ੍ਰੀਵੈਂਟ ਕੀਤਾ ਜਾ ਸਕਦਾ ਹੈ।
ਜੀ ਡਾਕਟਰ ਸਾਹਿਬ, ਪਿਛਲੇ ਐਪੀਸੋਡ ਦੇ ਵਿੱਚ ਵੀ ਆਪਾਂ ਗੱਲਬਾਤ ਕੀਤੀ ਸੀਗੀ ਪਾਇਲਸ ਨੂੰ ਲੈ ਕੇ, ਹੋਰਨਾਂ ਸਮੱਸਿਆਵਾਂ ਨੂੰ ਲੈ ਕੇ, ਤਾਂ ਕੁਝ ਸਵਾਲ ਸਾਡੇ ਤੱਕ ਪਹੁੰਚੇ ਨੇ। ਸਾਡੇ ਦਰਸ਼ਕਾਂ ਨੇ ਉਹ ਸਵਾਲ ਸਾਨੂੰ ਫੋਨ ਦੇ ਜ਼ਰੀਏ ਵੀ ਪੁੱਛੇ ਨੇ, WhatsApp ਵੀ ਕੀਤੇ ਨੇ, ਤੇ ਇਸ ਤੋਂ ਇਲਾਵਾ ਜਿਹੜੇ ਮੈਸੇਜ ਹੁੰਦੇ ਨੇ ਇਨਬਾਕਸ, ਉਹਦੇ ਵਿੱਚ ਵੀ ਆਏ ਹੋਏ ਨੇ। ਉਹਨਾਂ ਦੇ ਵਿੱਚੋਂ ਕੁਝ ਕੁ ਸਵਾਲ ਅੱਜ ਦੇ ਐਪੀਸੋਡ ਦੇ ਵਿੱਚ ਅਸੀਂ ਜ਼ਰੂਰ ਸ਼ਾਮਲ ਕਰਾਂਗੇ। ਇੱਕ ਤਾਂ ਇਹ ਕਿ ਫਿਸਟੂਲਾ ਕਿੰਨੀ ਕੁ ਦੇਰ ਦੇ ਵਿੱਚ ਠੀਕ ਹੋ ਸਕਦਾ ਹੈ?
ਫਿਸਟੂਲਾ, ਜਿਹਨੂੰ ਭਗੰਦਰ ਕਿਹਾ ਜਾਂਦਾ ਹੈ, ਇਸ ਦਾ ਮੁੱਖ ਇਲਾਜ ਤਾਂ ਆਪਰੇਸ਼ਨ ਹੀ ਹੈ। ਉਹ ਆਪਰੇਸ਼ਨ ਦੀ ਪੱਧਤੀ ਵੱਖ-ਵੱਖ ਹੋ ਸਕਦੀ ਹੈ। ਇਹਦੇ ਵਿੱਚ ਫਿਸਟੂਲੈਕਟਮੀ, ਫਿਸਟੂਲੋਟੋਮੀ ਜਾਂ ਲੇਜ਼ਰ ਫਿਸਟੂਲਾ ਸਰਜਰੀਜ਼, ਇਹ ਮੋਡੈਲਿਟੀ ਸਾਡੇ ਕੋਲ ਅਵੇਲੇਬਲ ਨੇ। ਇਹ ਹਰ ਹਸਪਤਾਲ ਵਿੱਚ ਜਿਹੜੇ ਪ੍ਰੋਕਟੋਲੋਜਿਸਟ ਹੈ, ਉਹ ਇਹ ਟੈਕਨੋ ਟੈਕਨੋਲੋਜੀਜ਼ ਦੇ ਨਾਲ ਕਰਦੇ ਨੇ। ਲੇਕਿਨ ਇਹ ਟੈਕਨੋਲੋਜੀਜ਼ ਤੋਂ ਬਾਅਦ ਫਿਸਟੂਲਾ ਦੀ recovery timing approximately one month to one and half month the duration ਰਹਿੰਦਾ ਹੈ। ਉਹ it depends on patient the immunity, patient the dietary habits ਔਰ ਪੇਸ਼ੈਂਟ ਦੀ health ਰੈਜੀਮੈਂਟਸ, ਉਹ ਕਿਸ ਤਰੀਕੇ ਦੀ ਉਸਦੀ health ਹੈ, ਪੇਸ਼ੈਂਟ ਦੀ ਰਿਕਵਰੀ ਮੋਡ ਕਿਸ ਤਰੀਕੇ ਦਾ ਹੈ, ਪੇਸ਼ੈਂਟ ਦੀ ਲਾਈਫ ਸਟਾਈਲ ਕਿਸ ਤਰੀਕੇ ਦਾ ਹੈ, ਉਸ ਦੇ ਨਾਲ ਥੋੜ੍ਹੀ ਜਿਹੀ ਰਿਕਵਰੀ ਫਾਸਟ ਔਰ ਸਲੋ ਥੋੜ੍ਹੀ ਬਹੁਤ ਹੋ ਸਕਦੀ ਹੈ, but otherwise approximate one to one and half month the time duration fistula, ਭਗੰਦਰ ਦੇ ਵਿੱਚ ਲੱਗ ਜਾਂਦਾ ਹੈ।
ਜੀ ਡਾਕਟਰ ਸਾਹਿਬ, ਇੱਕ ਹੋਰ ਸਵਾਲ ਹੈ। ਉਹ ਸਵਾਲ ਹੈ ਜਿਹੜੇ ਲੋਕ ਨੌਕਰੀ ਪੇਸ਼ਾ ਨੇ, ਜ਼ਿਆਦਾ ਦੇਰ ਬੈਠੇ ਰਹਿੰਦੇ ਨੇ, ਸਿਟਿੰਗ ਜੌਬ ਹੈ ਤੇ ਦਿਮਾਗ ਦੇ ਉੱਤੇ ਬੋਝ ਵੀ ਬੜਾ ਰਹਿੰਦਾ ਹੈ, ਯਾਨੀ ਕਿ ਤਣਾਅ ਦੇ ਵਿੱਚ ਰਹਿੰਦੇ ਨੇ, ਕਿ ਉਹ ਲੋਕ ਵੀ ਫਿਸਟੂਲਾ ਦਾ ਸ਼ਿਕਾਰ ਹੋ ਸਕਦੇ ਨੇ?
ਬਿਲਕੁਲ ਸਰ, ਜੋ ਸਟ੍ਰੈਸ ਪੇਸ਼ੈਂਟਸ ਜਾਂ ਜੋ ਸਟ੍ਰੈਸ ਅੱਜ ਕੱਲ੍ਹ ਦੀ ਸੁਸਾਇਟੀ ਦੇ ਵਿੱਚ ਆਮ ਲੋਕ ਫੇਸ ਕਰਦੇ ਨੇ, either due to job or due to any reason, ਤਾਂ ਉਹਨਾਂ ਦਾ ਗਟ ਬ੍ਰੇਨ ਐਕਸਿਸ ਜੋ ਹੈ ਡਿਸਟਰਬ ਹੋ ਜਾਂਦਾ, ਜਿਹਦੇ ਕਰਕੇ ਉਹਨਾਂ ਨੂੰ ਆਈ ਬੀ ਐਸ ਦੀ ਪ੍ਰੋਬਲਮ ਅੱਜ ਕੱਲ੍ਹ ਬਹੁਤ ਜ਼ਿਆਦਾ ਕਾਮਨ ਹੋ ਰੱਖੀ ਹੈ। ਆਈ ਬੀ ਐਸ ਦੇ ਨਾਲ ਫਿਸ਼ਰ ਦਾ ਹੋਣਾ ਔਰ ਫਿਸ਼ਰ ਤੋਂ ਬਾਅਦ ਜੇ ਉੱਥੇ ਇਨਫੈਕਟਡ ਹੋ ਗਿਆ, ਪਸ ਬਣ ਕੇ ਫਿਸਟੂਲਾ, ਭਗੰਦਰ ਦਾ ਹੋਣਾ ਦੇਖਿਆ ਗਿਆ ਹੈ।
ਡਾਕਟਰ ਸਾਹਿਬ, ਇੱਕ ਹੋਰ ਸਵਾਲ ਹੈ ਕਿ ਬੱਚਿਆਂ ਦੇ ਵਿੱਚ ਵੀ ਇਹ ਸਮੱਸਿਆ ਹੋ ਸਕਦੀ ਹੈ ਜੀ?
ਬਿਲਕੁਲ ਸਰ, ਬੱਚਿਆਂ ਦੇ ਵਿੱਚ ਇਹ ਪ੍ਰੋਬਲਮਸ, ਫਿਸ਼ਰ ਦੀ ਪ੍ਰੋਬਲਮ ਆਮ ਤੌਰ ਤੇ ਦੇਖੀ ਗਈ ਹੈ। ਜੋ ਛੋਟੇ ਬੱਚੇ ਫਰੂਟਸ ਦਾ ਇਨਟੇਕ ਘੱਟ ਲੈਂਦੇ ਨੇ, ਰੋਟੀ ਘੱਟ ਖਾਂਦੇ ਨੇ, ਜੰਕ ਫੂਡਸ ਦੀ ਕੰਜ਼ੰਪਸ਼ਨ ਜ਼ਿਆਦਾ ਕਰਦੇ ਨੇ, ਤਾਂ ਉਹਨਾਂ ਦੀ ਲੈਟਰਿਨ ਜੋ ਹੈ ਹਾਰਡ ਬਹੁਤ ਪਾਸ ਕਰਦੇ ਨੇ ਪਾਣੀ ਘੱਟ ਪੀਣ ਕਰਕੇ, ਤਾਂ ਉਹਨਾਂ ਦੇ ਗੁੱਦਚੀਰ ਦੇ ਲੱਛਣ ਬਹੁਤ ਦੇਖੇ ਗਏ। ਗੁੱਦਚੀਰ ਉਹਨਾਂ ਦੇ ਵਿੱਚ ਬਹੁਤ ਦੇਖਿਆ ਗਿਆ। ਉਸ ਵਿੱਚ ਬਸ ਬੱਚੇ ਦੀ ਡਾਈਟਰੀ ਹੈਬਿਟਸ ਨੂੰ ਹੀ ਚੇਂਜ ਕਰਨਾ ਜ਼ਰੂਰੀ ਹੁੰਦਾ ਔਰ ਸੌਫਟ ਡਾਈਟ ਲੈਣੀ ਜ਼ਰੂਰੀ ਹੈ।
ਡਾਕਟਰ ਸਾਹਿਬ, ਇੱਕ ਹੋਰ ਸਵਾਲ ਹੈ ਕਿ ਬਵਾਸੀਰ, ਪਾਇਲਸ, ਫਿਸ਼ਰ ਜਾਂ ਫਿਸਟੂਲਾ ਦੇ ਵਿੱਚ ਤਬਦੀਲ ਹੋ ਸਕਦੀ ਹੈ ਜਾਂ ਫਿਰ ਇਹਦਾ ਕਾਰਨ ਬਣ ਸਕਦੀ ਹੈ?
ਬਿਲਕੁਲ ਸਰ, ਜੋ ਬਵਾਸੀਰ ਹੈ, ਪਾਇਲਸ ਹੈ, ਹੈਮੋਰਾਇਡਲ ਪਲੈਕਸਿਸ ਹੈ, ਜਦੋਂ ਜ਼ਿਆਦਾ ਮੱਸੇ ਫੁੱਲ ਜਾਂਦੇ ਨੇ, ਉਸ ਕਰਕੇ ਗੁਦਾ ਚੀਰ ਦਾ ਹੋਣਾ ਪਾਇਆ ਜਾਂਦਾ ਹੈ, ਜਿਹਨੂੰ ਫਿਸ਼ਰ ਕਿਹਾ ਜਾਂਦਾ ਹੈ। ਲੇਕਿਨ ਜੋ ਫਿਸਟੂਲਾ ਹੈ, ਉਹ ਡਾਇਰੈਕਟਲੀ ਕੋਰਿਲੇਟਡ ਨਹੀਂ ਹੈ ਹੈਮੋਰਾਇਡਸ ਦੇ ਨਾਲ। ਉਹ ਪਸ ਬਣਨ ਤੋਂ ਬਾਅਦ ਹੀ ਫਿਸਟੂਲਾ ਦਾ ਟਰੈਕ ਬਣਦਾ ਹੈ।
ਜੀ। ਤੇ ਡਾਕਟਰ ਸਾਹਿਬ, ਕਿੰਨਾ ਹਾਲਾਤਾਂ ਦੇ ਵਿੱਚ ਇੱਕ ਰੋਗੀ ਨੂੰ, ਜਿਹਨੂੰ ਇਹ ਸਮੱਸਿਆਵਾਂ ਹੋ ਗਈਆਂ ਨੇ, ਉਹਨਾਂ ਨੂੰ ਡਾਕਟਰ ਤੱਕ ਪਹੁੰਚ ਕਰਨੀ ਚਾਹੀਦੀ ਹੈ?
ਜਦੋਂ ਫਿਸਟਿਊਲਾ ਔਰ ਫਿਸ਼ਰ ਦੇ ਲੱਛਣ ਜਿਵੇਂ ਕਿ ਬਹੁਤ ਜ਼ਿਆਦਾ ਦਰਦ ਦਾ ਹੋਣਾ, ਗੁਦਾ ਮਾਰਗ ਤੋਂ ਪਸ ਦਾ ਸਰਾਵ ਹੋਣਾ ਜਾਂ ਫਿਰ ਗੁਦਾ ਮਾਰਗ ਦੇ ਵਿੱਚ ਸਵੈਲਿੰਗ ਹੋ ਜਾਣਾ। ਔਰ ਇਹਨਾਂ ਲੱਛਣਾਂ ਦੇ ਵਿੱਚ ਜਦੋਂ ਘਾਟਾ ਨਹੀਂ ਹੁੰਦਾ ਘਰ ਦੀ ਹੋਮ ਰੈਮੇਡੀਜ਼ ਤੋਂ ਬਾਅਦ, ਤਾਂ ਉਹਨਾਂ ਨੂੰ ਇੱਕ ਕੰਸਲਟੈਂਟ ਨੂੰ, ਸਪੈਸ਼ਲਿਸਟ ਨੂੰ ਚੈੱਕ ਕਰਵਾਉਣਾ ਬਹੁਤ ਜ਼ਰੂਰੀ ਹੈ।
ਜੀ ਬਿਲਕੁਲ। ਦਰਸ਼ਕੋ, ਜੇਕਰ ਤੁਹਾਡੇ ਵੀ ਮਨ ਦੇ ਵਿੱਚ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਕਾਲ ਵੀ ਕਰ ਸਕਦੇ ਹੋ ਤੇ ਆਪਣਾ ਸਵਾਲ ਵੀ ਛੱਡ ਸਕਦੇ ਹੋ। ਅਸੀਂ ਉਸ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਵੀ ਕਰਾਂਗੇ। ਤੇ ਇਸ ਤੋਂ ਇਲਾਵਾ ਜੇਕਰ ਸਮੱਸਿਆ ਵਧੀ ਹੋਈ ਹੈ ਤਾਂ ਬਿਨਾਂ ਸਮਾਂ ਰਹਿੰਦੇ ਤੁਸੀਂ ਆਪਣਾ ਟ੍ਰੀਟਮੈਂਟ ਜ਼ਰੂਰ ਕਰਾਓ। ਡਾਕਟਰ Bharadwaj ਹੋਰਾਂ ਦੇ ਹਸਪੀਟਲ ਦੇ ਵਿੱਚ ਆਓ, ਇੱਥੇ ਤੁਹਾਨੂੰ ਪੂਰਾ ਟ੍ਰੀਟਮੈਂਟ ਦਿੱਤਾ ਜਾਏਗਾ, ਪੂਰੀ ਤੁਹਾਡੀ ਸਿਹਤ ਦਾ ਖਿਆਲ ਵੀ ਰੱਖਿਆ ਜਾਵੇਗਾ। ਨੰਬਰ ਤੇ ਪਤਾ ਤੁਹਾਡੀ ਸਕਰੀਨ ਦੇ ਉੱਤੇ ਲਗਾਤਾਰ ਚੱਲ ਰਿਹਾ ਹੈ। ਡਾਕਟਰ ਸਾਹਿਬ, ਤੁਸੀਂ ਇਸ ਐਪੀਸੋਡ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
Thank you sir, thank you.
ਸੋ ਦਰਸ਼ਕਾਂ ਦਾ ਵੀ ਬੜਾ ਧੰਨਵਾਦ ਹੈ ਜੀ, ਜੋ ਸਾਡੀ ਇਸ ਜਾਣਕਾਰੀ ਨੂੰ ਸੁਣਦੇ ਨੇ ਤੇ ਆਪਣੇ ਤੇ ਇੰਪਲੀਮੈਂਟ ਕਰਦੇ ਨੇ ਤੇ ਆਪਣੀ ਸਿਹਤ ਦਾ ਧਿਆਨ ਰੱਖਦੇ ਨੇ। ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।